ਆ ਤੇ ਡੇਰੇ ਕਹਿੰਦੇ ਵੀ ਨਹਿਰ ਦੇ ਉੱਤੇ ਬੂਟੇ ਸਿੰਘ ਹੋਰੀ, ਸੀਟਰ ਸਿੰਘ ਚਾਚਾ ਐਂਡ ਦਾ ਫੋਰਮੈਨ ਔਰ ਰਿਸ਼ਪਾਲ ਸਿੰਘ, ਰਿਸ਼ਪਾਲ ਸਿੰਘ, ਸੌਰੀ ਜੀ ਸੌਰੀ।
ਓਏ ਰਛਪਾਲ ਸਿੰਘ ਬੋਲ। ਹਾਂ, ਅੱਧਾ ਲਾਉਂਦਾ ਨਾ ਕੰਜਰਾ।
ਹਾਂ, ਇੱਧਰ ਬੂਟਾ ਸਿੰਘ ਜੀ ਬੈਠੇ ਨੇਗੇ। ਉਹ ਕਿਵੇਂ ਆ ਨਜ਼ਾਰਾ ਗਾ
ਮੌਜਾਂ ਹੀ ਮੌਜਾਂ ਬਾਈ,
ਆ ਨਜਾ
ਨਦੀ ਕਿਨਾਰੇ?
ਨਦੀ ਕਿਨਾਰੇ ਆ ਜੱਟ ਦੀ ਕੋਠੀ ਭਰਾਵਾ, ਨਹਿਰ ਕਿਨਾਰੇ
ਹਾਂ, ਨਦੀ ਕਿਨਾਰੇ ਆ ਜਮਾ ਹਨਾ।
ਜਮਾ ਬਾਈ, ਮੌਜਾਂ ਹੀ ਮੌਜਾਂ।
ਹਾਂ, ਦੇਖ ਲਾ ਹਨਾ।
ਆ ਬਾਈ, ਕੋਠੀਆਂ ਤਾਂ ਬੁੜੀਆਂ ਨੇ ਛਡਾ ਲੀਆਂ, ਇਹ ਤੰਬੂ ਲਾਵਾਂਗੇ, ਹੋਰ ਕੀ ਕਰਾਂਗੇ?
ਹਾਂ,
ਓਏ ਉਹਨਾਂ ਨੇ ਵਿਚਾਰੀਆਂ ਨੇ ਕਾਹਦੇ ਨਾਲ ਛੜਾ ਲੀਆਂ ਯਾਰ।
ਤੇ ਹੋਰ ਹੁਣ
ਕਲੰਨ ਬੰਦਿਆ ਕਮਾਈ ਕਰਨ ਆਇਆ, ਕੋਠੀਆਂ 'ਚ ਹੀ ਜਾ ਕੇ ਰਸਾਂ ਵਸਾਂਗੇ।
ਕਮਾਈ ਤਾਂ ਯਾਰ ਜ਼ਰੂਰੀ ਆ ਕਰਨੀ।
ਇਹ ਓਏ ਫੇਰ ਹੀ ਪਈਆਂ ਨੇ ਉਹ।
ਹਾਂ, ਜੇ ਕਮਾਈ ਕੀਤੀ ਆ ਫੇਰ ਹੀ ਕੋਠੀਆਂ ਪਈਆਂ ਨੇ।
ਹਾਂ, ਇਹਨਾਂ ਦੀ ਪਈਆਂ ਬੁੱਢੇ ਬਾਈ।
ਤੇ ਡੰਡੇ ਨਾਲ ਕੋਠੀ ਚੋਂ ਕੱਢ ਦਿੰਦੀਆਂ ਨੇ ਬੁੜੀਆਂ।
ਆ ਤੇ ਤੇਰੇ ਡੰਡੇ ਪੈਂਦੇ, ਸਾਰਿਆਂ ਦੀ ਪਈਆਂ ਨੇ, ਸਾਡੇ ਕਿਉਂ ਪੈਂਦੇ ਨੇ ਓਏ?
ਉਹ ਨਹੀਂ ਨਹੀਂ ਕੱਢਦੀਆਂ। ਉਹ ਇੱਕ ਗੱਲ ਹੈਗੀ ਆ ਬੂਟੇ, ਓਏ ਬੂਟੇ, ਇੱਕ ਗੱਲ ਹੈਗੀ ਆ, ਇਹਨੂੰ ਬੁਲਾ ਯਾਰ, ਘਰ ਦਾ ਆਉਂਦਾ ਹਨਾ, ਆਉਂਦਾ
ਸਾਡੇ ਕਿਉਂ ਕਹਿੰਦੇ? ਹਾਂ ਬਾਈ, ਹਾਂ
ਕਿਉਂ ਘਰ ਦਾ ਕਿਉਂ
ਹਨਾ?
ਆਉਂਦਾ ਕਰਦਾ।
ਯਾਰ,
ਹੈਂ,
ਇਹ ਡੰਡਿਆਂ ਨਾਲ ਕੱਢਿਆਗਾ, ਹੁਣ ਇਹ ਘਰੇ ਥੋੜੀ ਵੜ ਜੂ।
ਨਹੀਂ ਆ
ਕਿਉਂ ਕੱਢਿਆ ਯਾਰ? ਇੱਜ਼ਤ ਨਾਲ ਆਇਆ ਬਾਈ, ਆਰ ਪਰਿਵਾਰ ਵਾਲੇ ਆ ਯਾਰ।
ਆ ਇੱਜ਼ਤ ਨਾਲ ਕਿੱਥੋਂ ਆਇਆ ਯਾਰ?
ਉਹ ਮੇਰੇ ਬਾਲ ਬੱਚੇ ਨਹੀਂ ਹੋਏ।
ਤੇ ਫਿਰ ਆ ਤੰਬੂ 'ਚ ਕਿਉਂ ਬੈਠਾ ਹੈਂ?
ਤੰਬੂ 'ਚ ਦਾ ਯਾਰ ਕੰਮ ਕਰਨਾ, ਕਮਾਈ ਕਰਕੇ ਲਿਆ, ਮੈਂ 2 ਰੁਪਏ ਕਮਾਵਾਂ ਬਾਈ, ਜਦੋਂ ਸੰਦ ਲਿਆ।
ਵੱਡਾ ਸਰਦਾਰ ਆ, ਵੱਡਾ ਸਰਦਾਰ ਆ,
ਉਹ ਸਰਦਾਰੀ ਵੀ ਕੰਮਾਂ ਨਾਲ ਹੀ ਆਉਂਦੀ ਆ, ਊਂ ਹੀ ਤਾਂ ਨਹੀਂ ਆਉਂਦੀ।
ਸਰਦਾਰ ਵੱਡਾ
ਬੜਾ ਯਾਰ, ਤੁਸੀਂ ਤਾਂ ਲੜਨ ਬੈਠ ਜਾਂਦੇ ਹੋ
ਕਾਹਨੂੰ ਭਾਈ
ਯਾਰ, ਲੜਨ ਨਹੀਂ
ਤਣੋਗਿਓ।
ਬੇਦਮਾਗ ਯਾਰ।
ਯਾਰ,
ਹਾਂ, ਚਲੋ ਐਂ ਕਰੋ।
ਗੱਲ ਸੁਣੋ ਮੇਰੀ, ਆ ਬਾਈ ਫਿਰਦਾ, ਇਹਨੂੰ ਪੁੱਛੀ, ਇਹਦੇ ਕੋਲ ਜਾਇਦਾਦ ਤਾਂ ਹੈ ਨਹੀਂ ਵਿਚਾਰੇ ਕੋਲੇ, ਫੋਰਮੈਨ ਕੋਲੇ, ਤੇ ਇਹਨੇ ਭੈਣ ਦਾ ਅਗਲੇ ਨੇ 22 ਟਾਇਰਾ ਲਿਆਗਾ।
ਹੂੰ, ਹਾਂ ਹਾਂ ਹਾਂ
ਇਹਨੂੰ ਪੁੱਛੀ ਕਮਾਈ ਨਾਲ ਲਿਆ ਕਿ ਬਾਈ ਠੱਗੀ ਮਾਰ ਕੇ ਚੋਰੀਆਂ ਕਰੀਆਂ ਸੀ ਤੁਸੀਂ?
ਹਾਂ, ਉਹ ਤਾਂ ਖੈਰ ਕਮਾਈਆਂ ਤਾਂ ਜ਼ਰੂਰੀ ਆ। ਕਿ ਮੇਰੀ ਗੱਲ ਸੁਣੋ, ਗੱਲਾਂ ਤੁਸੀਂ ਘੱਟ ਵੇਚੋ, ਥੱਬਾ ਛੋਲਿਆਂ ਦਾ ਲਿਆਓ ਪੱਟ ਕੇ ਤੇ ਕੱਢੋ ਤੇ ਦਾਲ ਬਣਾਈਏ।
ਤੇ ਫਿਰ ਇਹਨੇ ਚੋਰੀ ਕਰੀ ਸੀ ਵਿਚਾਰੇ ਨੇ। ਉਹ ਤਾਂ ਕਾਰੋਬਾਰੀ ਆਪਣਾ, ਜਦੋਂ ਆਇਆ ਛੋਲੇ ਹੀ ਖਾਵਾਂ, ਹੋਰ ਆਪਾਂ ਥੋੜੀ ਕੁਛ ਖਾਣਾ।
ਖਾ ਲੋ ਖਾ ਲੋ, ਪੰਜਾਬ 'ਚ ਤਾਂ ਭਾਵੇਂ ਇਹੋ ਜਿਹੇ ਥੋੜੇ ਥੋੜੇ ਜਿਹੇ ਮਿਲਦੇ ਆ ਗੁੱਟੀਆਂ ਦੇ ਹਿਸਾਬ ਨਾਲ।
ਉਹ ਤਾਂ ਬਾਈ ਬੀ ਦੀ ਗੁੱਟੀ ਐਡੀ ਕੁ ਹੈ
ਆ ਇੱਥੇ ਤਾਂ ਭੈਣ ਚੋਦ ਕਿੰਨੇ ਮਰਜ਼ੀ ਥੱਬਾ ਪੱਟ ਲਿਆ ਕਰੂ ਬਸ।
ਮੈਨੂੰ ਕਹਿੰਦਾ 30 ਰੁਪਏ ਦੇ ਚਾਰ ਦੇ।
ਜਮਾ। ਹੈ ਬਾਈ,
ਮੈਨੂੰ ਕਹਿੰਦਾ 30 ਰੁਪਏ ਦੀਆਂ ਦੋ ਦੇ ਦੇਣਾ।
ਹਾਂ ਆਈ ਆ ਬਾਈ।
ਫਿਰ ਬਾਜੀ ਫਿਰ ਕਹਿੰਦਾ ਚਾਰ ਦੇ ਦੇਣਾ।
ਹਾਂ, ਐ ਹਿਸਾਬ ਨਾਲ ਤਾਂ ਜਿਹੜੀ ਕੱਲ ਦਾਲ ਬਣਾਈ ਸੀ ਆਪਾਂ, ਮਤਲਬ 400-500 ਰੁਪਏ ਦੇ ਛੋਲਿਆਂ ਦੀ ਬਣਾਈ ਸੀ ਹਨਾ।
ਮਹਾ ਕਾਹਨੂੰ ਪੁੱਛਦਾ ਹੈ? ਬਣਾਈ ਸੀ। ਹਾਂ,
ਬਾਈ ਬਣਾਉਣੀ ਇਹ ਜਿਹੇ ਨੂੰ, ਇਹ ਮੈਂ ਇਹ ਜਿਹੇ ਨੂੰ ਤਾਂਹੀਓ ਲਿਆਉਣਾ ਵੀ ਚੱਲ ਯਾਰ ਵਿਚਾਰੇ ਮਹੀਨਾ ਛੋਲੇ ਖਾਣਗੇ, ਚੱਲ ਬਦਾਮਾਂ ਵਰਗੇ ਛੋਲੇ ਨੇ ਇਹ।
ਗੱਲ ਤਾਂ ਪੱਕੀ ਹੈ ਨਾ।
ਇਹ ਹਲੇ ਮੇਰਾ ਗੁਣ ਨਹੀਂ ਮੰਨਦਾ, ਉਗਣੀ ਮੰਨਦਾ।
ਔਗਣੀ ਤੈਂ ਕਦੇ ਦੇਖਿਆ ਸੀ ਐਮਪੀ ਮਾਨਸਾ ਨਹੀਂ ਟੱਪਿਆ ਤੂੰ ਕਦੇ?
ਰਾਸਤਾ ਦੇਖਿਆ ਨਹੀਂ, ਨਹੀਂ ਟੱਪਿਆ
ਮੈਂ ਮਾਨਸਾ ਤਾਂ ਨਹੀਂ ਟੱਪਿਆ, ਤੇ ਹੁਣ ਛੋਲੇ ਹੀ ਖਵਾਈ ਆਇਆ ਕਰੋਗੇ, ਕੋਈ ਹੋਰ ਦਾਲ ਲਿਆਉਂਦੇ
ਹਾਂ,
ਨਾ।
ਨਹੀਂ
ਅੱਗੇ ਤੋਂ ਪਨੀਰ ਹੀ ਖਾਣਾ ਯਾਰ,
ਉਹ ਕਿਉਂ ਮਰੀ ਇਹਨਾਂ ਗਾ ਓਏ?
ਯਾਰ।
ਆਹ ਨੂੰ ਯਾਰ ਉਹੀ ਭੌਂਕੀ ਜਾਊਗਾ
ਹੋਰ
ਹਾਂ, ਆ ਬਾਕੀ ਸਿਰੇ ਮਿਰਚਾਂ ਮੁਰਚਾਂ ਇੱਧਰ ਗੰਡੇ ਗੁੰਡੇ ਪਏ ਨੇਗੇ, ਆਦਾ ਦਾਲ ਬਣਾਈ ਤੇ ਖਾਧੀ, ਚੱਲੇ ਕੰਮ ਦੈਂ।
ਬੱਚਾ ਸਾਲਾ ਪਰ। ਹਾਂ ਬਈ
ਹਾਂ, ਆ ਰਸੋਈ ਦੇਖ, ਆਪਣੀ ਰਸੋਈ ਦੇਖ ਕੇ ਮੈਂ ਗੱਲ ਕਰ, ਧਾਰਾ ਦੇਤਾ ਹੈ ਇੱਕ ਆਹ ਚਿਮਟਾ ਜਿਹਾ ਬੂਟੇ ਨੂੰ ਉਤਲਾ।
ਕਾਇਮ ਹੈ ਨਾ। ਉਹ ਯਾਰ ਉਹ ਨਾਲ ਮਸ਼ੀਨ ਵਾਲੇ ਬਾਈ ਆਈ ਸਾਡੇ ਆਪਣੇ ਲਾਜੀ ਨੇ, ਉਹ ਉਹਨਾਂ ਦਾ ਸਮਾਨ ਆਹ ਗਮਾਚ ਗਮੂਚ ਗਿਆ, ਇੱਥੇ ਆਇਆ ਨਹੀਂ ਯਾਰ।
ਹਾਂ,
ਉਹ ਪਰ ਇੱਕ ਭਾਈਚਾਰਾ ਤਾਂ ਦਿਖਾਉਣੀ ਪੈਂਦਾ ਉਹਨੂੰ, ਦੇ ਤਾਂ ਇੱਕ ਪਾਸੇ ਦਾ ਸਮਾਨ ਉਹਨਾਂ ਨੇ ਤਾਂ।
ਦੇਖ ਦੇਖ, ਇੱਕ ਆਪਣਾ ਚੁੱਲ੍ਹਾ ਲੰਡਾ ਕਰਤਾ, ਇੱਕ ਇੱਕ ਉਹਨਾਂ ਨੂੰ ਦੇਤਾ, ਇੱਕ ਆਪਾਂ ਰੱਖ ਲੈਣਾ।
ਉਹ ਨਾਲੇ ਗੱਲ ਸੁਣ ਓਏ, ਆਪਣੇ ਹਰਿਆਣੇ ਪੰਜਾਬ ਵਾਲੇ ਦੀ ਇਹੀ ਸਿੱਖ ਕੌਮ ਦੀ ਖਾਸੀਅਤ ਆ ਯਾਰ, ਹੋਰ ਆਪਾਂ ਨੂੰ ਕਿਵੇਂ ਜਾਣਦੇ ਨੇ ਇਸ ਚੀਜ਼ਾਂ ਨਾਲ?
ਹਾਂ ਹਾਂ,
ਵੰਡ ਖੰਡ ਖਾਣ ਵਾਲੇ ਲੋਕ ਆਪਾਂ,
ਆਪਾਂ ਯਾਰ ਹੈਗੇ ਆ ਹਨਾ, ਗੱਲ ਤਾਂ ਤੇਰੀ ਪੱਕੀ ਆ।
ਆਹੀ ਤਾਂ ਵੱਡਾ ਖਾਸੀਅਤ ਆ ਆਪਣੀ ਪੰਜਾਬ ਭਾਰਤੀਆਂ ਪੰਜਾਬੀਆਂ ਦੀ।
ਹਾਂ ਹਾਂ ਹਾਂ, ਨਹਿਰ ਨੂਰ ਪੂਰਾ ਨਹਾਉਣ ਦਾ ਨਜ਼ਾਰਾ ਆਜੂ। ਉਹ ਦੁਪਹਿਰੇ ਜੇ ਨਹਾਵਾਂਗੇ ਓਏ 2 ਵਜੇ।
ਓਏ ਹਾਂ ਬਾਈ ਓਏ, ਜਮਾ ਠਾਰਨਾ ਨਾਵਾਂਗੇ।
ਹਾਂ, ਐਨ ਜਮਾ ਦੇਖੀ, ਐਨ ਜਮਾ ਨਦੀ ਕਿਨਾਰੇ ਆ ਤੰਬੂ ਜਮਾ। ਬਸ ਛਾਲ ਹੀ ਮਾਰਨੀ ਆ।
ਹਾਂ, ਛਾਲ ਹੀ ਮਾਰਨੀ।
ਹਾਂ, ਓਕੇ ਆ ਜੀ।